ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਪੂ ਤੁਹਾਡੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਜੀਤ ਸਿੰਘ, ਮੌੜ ਮਕਸੂਦਾ ਜੀ।
ਠੀਕ ਹੈ ਜੀ, ਪਿੰਡ ਮੌੜ ਮਕਸੂਦਾ, ਜ਼ਿਲ੍ਹਾ ਕਿਹੜਾ ਪੈਂਦਾ?
ਬਰਨਾਲਾ ਜੀ।
ਬਰਨਾਲਾ, ਤਹਿਸੀਲ ਕਿਹੜੀ ਹੈ ਜੀ?
ਤਪਾ ਪੈਂਦੀ ਜੀ।
ਤਪਾ, ਨੇੜੇ ਤਪਾ ਸ਼ਹਿਰ ਰਹਿ ਜਾਂਦਾ ਹੈ ਨਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਸਤਾਹਠ ਚਾਰ ਸੌ ਤਰੇਹਠ।
ਹੂੰ ਠੀਕ ਹੈ ਜੀ। ਬਾਪੂ ਜਿਹੜੀ ਮੱਝ ਦੇ ਆਪਣੇ ਘਰ ਦੀ ਹੋਈ ਆਉਂ?
ਇਹ ਨਹੀਂ, ਲਿਆਂਦੀ ਵੀ ਹੈ ਜੀ ਪਿਛਲੇ।
ਪਿਛਲੇ ਸੂਏ ਲਿਆਂਦੀ ਸੀ?
ਹਾਂਜੀ।
ਕਿਹੜਾ ਸੂਆ ਸੂੰਦੀ ਆ ਹੁਣ?
ਇਹ ਹੁਣ ਤੀਜਾ ਸੂਆ ਜੀ ਇਹ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਇਹ?
ਇਹ ਲੈ ਜੂ ਪੰਜ ਚਾਰ ਦਿਨ ਜੀ।
ਪੰਜ ਤੋਂ ਚਾਰ ਦਿਨ।
ਹਾਂਜੀ।
ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਇਹ ਪੰਦਰਾਂ ਸੋਲਾਂ ਲੀਟਰ ਚੋਇਆ ਜੀ।
ਪੰਦਰਾਂ ਤੋਂ ਸੋਲਾਂ ਲੀਟਰ ਦਾ ਰਿਕਾਰਡ ਆ।
ਹਾਂ।
ਫੇਸ ਬੜਾ ਚੰਗਾ, ਸਿੰਗ ਬਹੁਤ ਚੰਗਾ, ਚੰਗੀ ਆ, ਫੁੱਲ ਕੱਦ ਆ, ਸਮੀ ਭਲੀ ਫੁੱਲ ਆ, ਲੰਮੀ ਲੰਮੀ ਬਹੁਤ ਆ ਬਈ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲ ਮਿਲੇ ਪੂਰੇ ਗੈਪ ਤੇ ਆ। ਚਵਾਈ ਚੁਵੀ ਕਿਵੇਂ ਸੀ ਬਾਪੂ?
ਬਹੁਤ ਵਧੀਆ ਚਵਾਈ ਹੈ ਜੀ, ਬਹੁਤ ਮੋਟੀ ਧਾਰ ਆ ਜੀ।
ਬਹੁਤ ਵਧੀਆ। ਠੀਕ ਹੈ, ਠੰਡੀ ਸੀ ਲਾਉ। ਲੈ ਬਈ, ਲੇਵਾ ਲੂਵਾ ਕਮਾਲ ਦਾ, ਕੱਦ ਵੱਡ ਫੁੱਲ ਆ, ਸਮੀ ਭਲੀ ਰਾਜੀ ਰੂਜੀ ਫੁੱਲ ਆ। ਮੁੱਲ ਕੀ ਰੱਖਿਆ ਬਾਪੂ ਇਹਦਾ?
ਇੱਕ ਸੱਠ ਹੈ ਜੀ।
ਇੱਕ ਸੱਠ, ਮਾਨਤਾਨ ਹੋ ਜੂ?
ਹਾਂ।
ਠੀਕ ਆ, ਮੌਕੇ ਤੇ ਬਈ ਮਾਨਤਾਨ ਜ਼ਰੂਰ ਹੋ ਜੂ। ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ। ਰਾਜੀ ਰੂਜੀ ਫੁੱਲ ਆ। ਪਿੱਠ ਪੁੜਾ ਦੇਖੋ ਬਈ, ਚੌੜਾ ਚੂੜਾ ਬਹੁਤ ਆ, ਉੱਤੋਂ ਵੀ ਸਮੀ ਭਲੀ ਰਾਜੀ ਰੂਜੀ ਦੇਖੋ, ਲੇਵਾ ਕਮਾਲ ਦਾ। ਖੋਲ ਦੋ ਬਾਪੂ, ਮਾੜੀ ਤੋਰ ਕੇ ਦਿਖਾ ਦੋ। ਹਲੇ ਦਿਨ ਕਰਮ ਵਾਲੀ ਲੈਂਦੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਬਣੂਗੀ ਬਹੁਤ ਤਿਆਰ, ਬਹੁਤ ਚੰਗੀ ਉਹ।
ਆ ਜਾ
ਫੁੱਲ ਢਾਂਚਾ, ਢਾਂਚਾ ਕਮਾਲ ਦਾ, ਫੁੱਲ ਕੱਦ ਆ ਬਈ, ਸਮੀ ਭਲੀ ਫੁੱਲ ਆ।
ਆ ਜਾ ਇੱਧਰ ਆ ਜਾ,
ਥੋੜਾ ਜਿਹਾ ਕੈਮਰੇ ਤੋਂ ਜਗਦੀ ਆ, ਉਂਝ ਕੋਈ ਚੱਕਰ ਨਹੀਂ।
ਇੱਧਰ ਇੱਧਰ।
ਤੋਰੇ ਤਾਰੇ ਦੀ ਬਈ ਸਾਫ ਆ, ਥੋੜੀ ਕੈਮਰੇ ਤੋਂ ਜਗਦੀ ਆ, ਉਂਝ ਕੋਈ ਚੱਕਰ ਨਹੀਂ। ਮੁੱਲ ਇੱਕ ਸੱਠ ਆ ਬਈ, ਮਾਨਤਾਨ ਜ਼ਰੂਰ ਹੋ ਜਾਊਗਾ। ਲੈ ਫੇਸ ਫੂਸ ਦੇਖੋ ਬਈ, ਖੜਨੀ ਖੁੜਨੀ ਮੱਝ ਦੀ ਬਹੁਤ ਚੰਗੀ ਆ। ਫੁੱਲ ਕੱਦ ਆ, ਕੱਦ ਕੋਈ ਛੋਟਾ ਨਹੀਂ, ਫੁੱਲ ਕੱਦ ਆ, ਸਮੀ ਭਲੀ ਫੁੱਲ ਆ। ਬਾਈ ਦੇ ਮੰਨ ਕੇ ਚੱਲੋ ਘਰ ਦੇ ਵੀ ਆ, ਪਿਛਲੇ ਸੂਏ ਲਿਆਂਦੀ ਸੀ ਬਾਈ ਨੇ। ਥਣ ਥੁਣ ਬਹੁਤ ਚੰਗਾ। ਤੇ ਕਿਸੇ ਵੀਰ ਨੂੰ ਬਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।